ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਐਚ ਐਫ ਅਤੇ ਜਰਸੀ ਨਸਲ ਦੀਆਂ ਪੰਜ ਬੱਚੀਆਂ ਇਹਦੀ ਵੀਡੀਓ ਕਹਿੰਦੇ ਪੰਜੇ ਬੱਚੀਆਂ ਤੁਹਾਨੂੰ ਖੀਰੀਆਂ ਮਿਲਣਗੀਆਂ, ਇੱਕ ਵੀ ਬੱਚੀ ਤੁਹਾਨੂੰ ਦੋ ਦੰਦ ਨਹੀਂ ਮਿਲੂਗੀ ਤੇ ਬੱਚੀਆਂ ਸਾਰਿਆਂ ਦੇ ਸ਼ੌਕੀਨ ਆਈ ਹੈ ਨਾ। ਸੋ ਨਾਲ ਦੀ ਨਾਲ ਨਿਗਾਹ ਮਰਾਉਂਦਾ, ਚਾਰ ਤੁਹਾਨੂੰ ਬੱਚੀਆਂ ਐਚ ਐਫ ਨਸਲ ਦੀਆਂ ਮਿਲਣਗੀਆਂ ਤੇ ਇੱਕ ਬੱਚੀ ਤੁਹਾਨੂੰ ਹੋਊਗੀ ਜਰਸੀ ਨਸਲ ਦੀ। ਕੱਦ ਕਾਠ ਬੱਚੀ ਦਾ ਬਹੁਤ ਜਰਸੀ ਦਾ, ਪਰ ਹੈ ਬੱਚੀ ਖੀਰੀ ਹੈ ਨਾ, ਸਾਰਿਆਂ ਬੱਚਿਆਂ ਖੀਰੀਆਂ। ਸੋ ਇਸ ਤੋਂ ਪਹਿਲਾਂ ਬੇਨਤੀ ਹੈ, ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਮੇਥੋਂ ਆਈ ਵੀਡੀਓ ਨੂੰ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ। ਵੀਡੀਓ ਬਣਾਉਣ ਵਾਸਤੇ, ਬੱਚਿਆਂ ਖਰੀਦਣ ਵਾਸਤੇ ਬਾਈ ਨਾਲ ਆਪਾਂ ਨੰਬਰ ਗੱਲਬਾਤ ਕਰਾਂਗੇ, ਬਾਈ ਤੁਹਾਨੂੰ ਨੰਬਰ ਆਪ ਦਊਗਾ। ਆ ਜਾਓ ਬਾਈ ਜੀ, ਸੋ ਵੀਡੀਓ ਪੂਰੀ ਦੇਖਣੀ ਆ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਈ। ਵਧੀਆ ਬਈ।
ਤੇ ਨਾਮ, ਪਿੰਡ, ਐਡਰੈਸ ਬੋਲੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ ਬਈ, ਪਿੰਡ ਫਤਿਹਗੜ੍ਹ ਪੰਜ ਗਰਾਈਆਂ, ਜ਼ਿਲ੍ਹਾ ਸੰਗਰੂਰ ਆ ਬਈ।
ਹਾਂਜੀ ਹਾਂਜੀ, ਅਹ ਤੇ ਮੋਬਾਈਲ ਨੰਬਰ?
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਨੇੜੇ ਪਿੰਡ ਕਿਹੜੇ ਆ ਗਏ ਇੱਥੇ?
ਮਲੇਰਕੋਟਲਾ ਵੀ ਰਹਿ ਗਿਆ, ਸ਼ੇਰਪੁਰ ਵੀ ਨੇੜੇ। ਜੇ ਇਧਰੋਂ ਆਉਣੇ ਆਪਾਂ ਰਾਏਕੋਟ ਨੇੜੇ ਹੈਗਾ।
ਧੂਰੀ, ਉਧਰ ਰਾਏਕੋਟ ਨੇੜੇ ਆ।
ਹਾਂ,
ਤੇ ਇੱਧਰ ਬਰਨਾਲੇ ਤੋਂ ਕਿੰਨੀ ਛੱਡ ਤੇ ਹੈਗਾ ਇਹ?
ਇਹ ਵੀਹ ਕਿਲੋਮੀਟਰ ਹੈ ਬਰਨਾਲੇ ਤੋਂ।
ਬਰਨਾਲੇ ਤੋਂ ਵੀਹ ਕਿਲੋਮੀਟਰ ਤੇ।
ਹਾਂਜੀ,
ਪੰਜ ਬੱਚੀਆਂ, ਪੰਜੇ ਖੀਰੀਆਂ।
ਖੀਰੀਆਂ ਖੀਰੀਆਂ ਬਈ ਪੰਜੇ।
ਠੀਕ ਹੈ। ਪਹਿਲੇ ਨੰਬਰ,
ਇੱਕ ਬੱਸੀ ਦੇ ਟੀਕਾ ਵੀ ਭਰਿਆ ਵਾ ਜਰਸੀ ਦੇ।
ਅੱਛਾ ਉਹ ਟੀਕਾ ਭਰਿਆ ਵਾ।
ਹਾਂ, ਉਹ ਆਪਾਂ ਖਾਲੀ ਮੰਨ ਕੇ ਦੇਣੀ ਆ ਉਹ।
ਹੂੰ, ਆਹ ਬੱਚੀ ਜਿਵੇਂ ਨਾ ਕਿੰਨੇ ਕੁ ਮਹੀਨਿਆਂ ਦੀ ਆ?
ਹਾਂਜੀ ਹਾਂ, ਇਹ ਬਈ ਪੰਜ ਕੁ ਮਹੀਨੇ ਦਾ ਬੱਚਾ ਹੈਗਾ, ਪੂਰਾ ਟੌਪ ਦਾ ਬੱਚਾ, ਪਲਿਆ ਪੁਲਿਆ ਵਾ, ਪੂਰਾ ਇੱਕ ਨੰਬਰ ਆ ਜਮਾ।
ਰੰਗ ਰੁੰਗ ਬਹੁਤ ਸੋਹਣਾ ਬੱਚੀ ਦਾ ਨਾ। ਹੂੰ, ਇੱਥੋਂ ਫੇਸ ਕੁਆਲਿਟੀ ਦੇਖੋ।
ਬਾਕੀ ਬਰੀਡ ਦਾ ਕੋਈ ਮੁੱਲ ਹੀ ਨਹੀਂ ਯਾਰ।
ਹੂੰ,
ਪਲੀ ਪੁਲੀ ਵੀ ਬਾਕੀ ਦਿਖਾ ਦੇ ਲੈ, ਤੋਰਾ ਤੂਰਾ ਐ।
ਠੀਕ ਆ ਜੀ। ਪੰਜ ਕੁ ਮਹੀਨੇ, ਪੰਜ ਕੁ ਮਹੀਨੇ ਉਮਰ ਹੈ।
ਥਾਣ ਤੋਂ ਚਾਰ ਥਾਣ ਆ ਗਏ, ਪੰਜ ਮਹੀਨੇ ਉਮਰ ਆ। ਬਾਕੀ ਖੜਨੀ ਖੁੜਨੀ ਬਾਕੀ ਯਾਰ ਫੀਡ ਤੇ ਤੇ ਦੁੱਧ ਤੇ ਪਲੀ ਵੀ ਹੈਗੀ, ਫਾਰਮ ਵਾਲੀ ਬੱਸੀ ਆ ਇਹ।
ਰਾਜੀ ਰੂਜੀ ਬਹੁਤ। ਹਾਂ, ਕੋਈ ਐ ਨਹੀਂ ਹੈ ਲਿੱਸੀ ਲਾਮੀ ਕੋਈ ਹੱਡ ਜੇ ਭੱਟ ਦੇਣਾ।
ਨਾ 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 ਜਮੀ ਨਹੀਂ।
ਹੂੰ,
ਬਾਕੀ ਬਰੀਡ ਬੋਲਦੀ ਆ ਬਈ ਬੱਸੀ ਦੀ। ਲੈ
ਠੀਕ ਹੈ, ਠੀਕ ਹੈ। ਬੰਨ ਦੇ ਥਾਂ ਦਿਖਾ ਦੀ ਬੱਚੀ ਦਾ ਆਪਾਂ ਦੇ।
ਥਾਣ ਚਾਰ ਥਾਣ ਆ ਗਏ, ਕੱਲਾ ਕੱਲਾ ਥਾਣਾ ਜਮਾ।
ਠੀਕ ਹੈ ਜੀ। ਲਓ ਨੇੜੇ ਮਾੜੇ ਫੜ ਲਈ ਲੱਤ ਲੁੱਤ ਮਾਰੇ।
ਐਰੀਆਂ ਬੱਸੀਆਂ ਦਾ ਕੋਈ ਮੁੱਲ ਹੀ ਨਹੀਂ ਯਾਰ। ਲੈ ਥੋੜੇ ਕੈਮਰੇ ਤੋਂ ਜ਼ਰੂਰ ਜਾਗਦੀਆਂ।
ਤੇ ਇੱਥੋਂ ਤੁਹਾਨੂੰ ਦਿਖਾ। ਹਾਂ, ਇੱਥੇ ਦੇਖੋ ਜੀ ਚਾਰ ਥਣ, ਪੰਜਵੀਂ ਛੇ ਫੋਲ ਛਾਂ।
ਚਾਰ ਥਣ, ਕੱਲਾ ਕੱਲਾ ਥਾਣਾ ਜਮਾ।
ਹਾਂ, ਬਿਲਕੁਲ ਸਹੀ ਹੈ ਵੀਰੇ।
ਬਾਕੀ ਪਲੀ ਪੁਲੀ ਵੀ ਦਿਖਾ ਦੇ, ਪਿੱਠ ਪੂੜਾ ਕਿੰਨਾ ਚੌੜਾ ਹੈਗਾ ਬੱਸੀ ਦਾ।
ਹੂੰ, ਐ ਪਈ ਹੈ ਨਾ ਪੂਰੀ
ਕੋਈ ਐ ਨੀ ਗਾ ਵੀ ਲਿੱਸੀ ਹੈਗੀ, ਰੂੰ ਵਰਗੀ ਪਈ ਆ ਪੋਲੀ ਪੋਲੀ।
ਗੋਲ ਮਟੋਲ ਪਈ ਆ ਪੂਰੀ।
ਹਾਂ ਹਾਂ ਬਈ
ਤੇ ਇਹ ਇਹਦਾ ਫਿਰ ਆਪਾਂ ਲੈਣ ਦੇਣ ਜਾਂ ਮੁੱਲ ਵੀਡੀਓ 'ਚ ਹੀ ਕਰ ਦਈਏ ਨਾ, ਪਰ
ਹਾਂ, ਮੁੱਲ ਆਪਾਂ ਬਸ ਜਾਇਜ਼ ਹੀ ਰੱਖਾਂਗੇ ਬਰੀਡ ਦੇ ਹਿਸਾਬ ਨਾਲ।
ਕਿੰਨਾ ਕਰਨਾ ਮੁੱਲ?
ਇਹਦਾ ਮੁੱਲ ਵੀਹ ਹਜ਼ਾਰ ਹੈਗਾ,
ਮੁੱਲ ਵੀ ਉਹ ਚੋਂ ਮਾਨਤਾਨ ਹੋ ਜੂਗਾ।
ਮਾਨ ਤਾਨ ਕਰ ਦਾਂਗੇ। ਬਾਕੀ ਐ ਬਰੀਡ ਬੋਲਦੀ ਆ ਬਈ ਬੱਸੀ ਦੀ।
ਠੀਕ ਹੈ,
ਐਰੀਆਂ ਬੱਸੀਆਂ ਦਾ ਹੁਣ ਜੇ ਸਾਲ ਸਾਲ ਦੀਆਂ ਤਾਂ ਕੋਈ ਮੁੱਲ ਹੀ ਨਹੀਂਗਾ ਅੱਜ ਦੇ ਟਾਈਮ 'ਚ।
ਫੇਰ ਤਾਂ ਕੋਈ ਮੁੱਲ।
ਹਾਂ
ਹਾਂ ਠੀਕ ਆ। ਤੇ ਇਹਨਾਂ ਦੇ ਮਾਂ ਪਿਓ ਦਾ ਤਾਂ ਪਤਾ ਕੁਛ ਕਿ ਨਹੀਂ ਪਤਾ?
ਨਹੀਂ, ਆਪਾਂ ਰਿਕਾਰਡ ਕਿਸੇ ਦਾ ਨਹੀਂ ਦੇਣਾ ਬਈ।
ਠੀਕ ਆ, ਆਪਾਂ ਬਸ ਜਿਹਨੇ ਖਰੀਦਣੇ ਉਹ ਆਦੀ ਸਮਝਣਾ ਖਰੀਦੂਗਾ, ਉਹਨੂੰ ਕਿਵੇਂ ਲੱਗਦੀ ਬੱਚੀ।
ਬਾਕੀ ਬਰੀਡ ਨੇ ਦੱਸਣਾਗਾ। ਹਾਂ ਹਾਂ, ਸਮਝਣਾ ਦੇਖ ਲੈ ਲੈ ਬਰੀਡ, ਬਾਕੀ ਲੈ ਬਰੀਡ ਦੇਖ ਲੈ ਲੈ ਬਰੀਡ ਹੀ ਦੱਸਦੀ ਆਪ ਵੀ ਹੈਗੀ ਆ ਚੀਜ਼, ਕੋਈ ਮੁੱਲ ਹੀ ਨਹੀਂ ਇਹਦਾ।
ਹੂੰ, ਬਿਲਕੁਲ ਬਿਲਕੁਲ ਠੀਕ ਹੈ ਜੀ। ਤੇ ਅੱਗੇ ਅੱਗੇ ਜਿਵੇਂ ਦੋ ਨੰਬਰ ਬੱਚੀ, ਤੇ ਇਹ ਕਿੰਨੀ ਕੁ ਉਮਰ ਦੀ ਹੈਗੀ?
ਇਹਦੀ ਸਾਢੇ ਕੁ ਨੌ ਮਹੀਨੇ ਉਮਰ ਆ, ਇਹਦੀ ਸਾਢੇ ਨੌ ਮਹੀਨੇ ਉਮਰ ਆ।
ਹੈ ਜੀ, ਇਹਦੀ ਸਾਢੇ ਨੌ ਮਹੀਨੇ ਉਮਰ ਹੈ।
ਹਾਂ ਹਾਂ, ਕੱਚੀ ਹੀਰੀ ਆ ਵੀ ਪੂਰੀ।
ਤੇ ਮਤਲਬ ਇੱਥੇ ਰੋਕ ਰੱਖੇ ਰੋਕੇ ਇੱਥੇ ਥਾਂ ਦਿਖਾ ਦੀ,
ਇਹਦੇ ਇੱਕ ਬੱਚੀ ਜ਼ਰੂਰ ਹੈਗੀ ਆ, ਉਹ ਆਪਾਂ ਪਹਿਲਾਂ ਦੱਸ ਦਾਂਗੇ।
ਇੱਕ ਮਿੰਟ ਦਿਖਾ ਦਈਏ ਬੱਚੀ ਆਪਾਂ। ਦੇਖੋ ਚਾਰ ਥਾਂ ਦੇ ਨਾਲ ਛੋਟੀ ਇੱਕ ਬੱਚੀ ਹੈ।
ਹਾਂ, ਉਹ ਪਿੱਛੇ ਹੈਗੀ।
ਹਾਂ, ਪਿਛਲੇ ਪਾਸੇ ਪੰਜ ਹੀ ਬੱਚੀ ਆ।
ਹਾਂ ਹਾਂ, ਬਰੀਡ ਇਹਦੀ ਵੀ ਫੁੱਲ ਆ, ਕੋਈ ਐ ਨੀ ਗਾ ਵੀ ਉਹ ਆ ਲਿੱਸੀ ਹੈਗੀ।
ਹੂੰ, ਐ ਤੋਰ ਦੇ ਇੱਧਰ ਨੂੰ।
ਸਾਰੀਆਂ ਬੱਸੀਆਂ ਵਜਨ ਵਾਲੀਆਂ ਹੈਗੀਆਂ।
ਹੂੰ, ਬਾਈ ਕੱਦ ਕੱਦ ਵੀ ਠੀਕ ਹੈ ਨਾ, ਕੱਦ ਕਾਠ ਵੀ ਠੀਕ ਆ ਬੱਚੀ ਦਾ।
ਬਾਕੀ ਤੋਰਾ ਤੂਰਾ ਦਿਖਾ ਦੇ, ਇਹਦੀ ਖੜਨੀ ਲੈ। ਹਾਂ ਹਾਂ, ਖੜਨੀ ਖੁੜਨੀ ਆ ਪੂਰੀ ਸਿੱਧੀ ਖੜਦੀ ਆ, ਸਟੇਟ ਖੜਦੀ ਆ ਪੂਰੀ।
ਹੂੰ, ਐਂ ਘੁਮਾ ਇਹਦੇ ਉੱਪਰ ਦੀ ਫਿਰ।
ਪ੍ਰਿੰਟ ਪ੍ਰਿੰਟ ਸੋਹਣਾ ਬੱਚੀ ਦਾ ਨਾ।
ਹਾਂ, ਪ੍ਰਿੰਟ ਪੂਰਾ ਇੱਕ ਨੰਬਰ ਆ ਬਈ।
ਹੂੰ, ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਬਰੀਡ ਇਹਦੀ ਵੀ ਪੂਰੀ ਫੁੱਲ ਆ, ਕੋਈ ਐ ਨਹੀਂਗਾ ਵੀ ਕ੍ਰਾਸ ਬਰੀਡ ਹੈਗੀ, ਬਰੀਡ ਵਾਲੀਆਂ ਬੱਸੀਆਂ।
ਹੂੰ, ਠੀਕ ਹੈ ਜੀ।
ਇਹਦੇ ਬੱਜੀ ਜ਼ਰੂਰ ਹੈਗੀ, ਹੋਰ ਜਿਹਦਾ ਰੇਟ ਬਸ ਉਹੀ ਹੈਗਾ।
ਇੱਥੋਂ ਤੁਹਾਨੂੰ ਮੈਂ ਦੁਬਾਰਾ ਦਿਖਾਉਣ ਨੇੜੇ ਹੋ ਕੇ। ਇਹ ਆਹ ਦੇਖੋ ਜੀ, ਥੋੜਾ ਜਿਹਾ ਪਸ਼ੂ ਜਦੋਂ ਕਰਦੇ ਉਦੋਂ ਇੱਥੋਂ ਨਿਗਾਹ ਮਾਰ ਲਓ। ਛੋਟੀ ਜਿਹੀ ਬੱਚੀ ਹੈ ਨਾਰਮਲ।
ਬੱਜੀ ਹੈਗੀ ਪਿੱਛੇ ਹੈਗੀ, ਉਹਦੇ ਕੋਈ ਉਹ ਹੈ ਨਹੀਂਗਾ ਸਰਾਖ।
ਇਹ ਇਹਦਾ ਫਿਰ ਮੁੱਲ ਕਿੰਨਾ ਹੈ?
ਇਹਦਾ ਮੁੱਲ ਸੋਲਾਂ ਹਜ਼ਾਰ ਆ।
ਇਹਦਾ ਮੁੱਲ ਸੋਲਾਂ ਹਜ਼ਾਰ ਹੈ, ਸੋਲਾਂ ਚੋਂ ਮਾਨਤਾ ਹੋ ਜਾਣਾ।
ਹਾਂ ਹਾਂ, ਬੱਚੀ ਕਰਕੇ ਸੋਲਾਂ ਹਜ਼ਾਰ ਹੈਗਾ ਵੀ ਜਾਇਜ਼ ਰੇਟ ਹੀ ਹੈਗਾ।
ਠੀਕ ਹੈ।
ਬਾਕੀ ਕੰਨ ਕੁੰਨ ਨਿੱਘਾ ਹੈਗਾ, ਫੇਸ ਬਿਊਟੀ ਪੂਰੀ ਟੌਪ ਦੀ।
ਬੱਚੀ ਦਾ ਹੱਲ ਹੋ ਜਾਂਦਾ? ਬੱਚੀ ਦਾ ਹੱਲ, ਬੱਚੀ ਦਾ ਹੱਲ ਹੋ, ਠੀਕ ਹੈ।
ਹਾਂ, ਇਹਦਾ ਹੋ ਜਾਂਦਾ ਹੱਲ। ਇਹਦੇ ਰਬੜ ਚੜ ਗਈ ਬਸ, ਇਹ ਕੱਟੀ ਜਾਣੀ ਹੈਗੀ ਦਸ ਦਿਨਾਂ ਦੇ ਵਿੱਚ ਵਿੱਚ।
ਹਾਂ, ਹੌਲੀ ਹੌਲੀ ਸੁੱਟ ਕੇ ਆਪਣੇ ਹੋ ਜਾਂਦੇ ਆ। ਠੀਕ।
ਆਪਾਂ ਇਹ ਚੜਾਈ ਨਹੀਂ, ਕੱਲ ਹੀ ਹੋਈ ਹੈ ਬੱਸੀ ਆਪਣੇ ਕੋਲੇ, ਆਪਾਂ ਅੱਜ ਵੀਡੀਓ 'ਚ ਦਿਖਾਤੀ।
ਹੂੰ, ਤੇ ਅੱਗੇ ਆ ਜਿਵੇਂ ਤਿੰਨ ਨੰਬਰ ਬੱਚੀ ਖੋਲੀ ਮਾੜਾ, ਇਹਨੂੰ ਖੋਲ ਕੇ ਲਿਆ, ਨਰਾਲੀ ਕੱਢ, ਬੱਚੀ ਬਹੁਤ ਪਲੀ ਵੀ ਹੈ ਨਾ।
ਇਹ ਵੀ ਬਈ ਨਗੀਨਾ ਹੀ ਆ ਪੂਰਾ, ਪੂਰੀ ਟੌਪ ਦੀ ਆ ਬਈ, ਨਿੱਕਾ ਨਿੱਕਾ ਮੂੰਹ ਦੇ, ਨਿੱਕੇ ਕੰਨ ਆ।
ਹਾਂ,
ਬਾਕੀ ਬੇਟ ਬੂਟ ਪਲੀ ਵੀ ਪੂਰੀ ਫੁੱਲ ਆ। ਥੋੜਾ ਤਲਿਆਰੇ ਦਾ ਮੰਨਦੀਆਂ ਇਹ ਬੱਸਾਂ।
ਇੱਥੇ ਕਰ ਲਾ। ਠੀਕ ਹੈ। ਕਿੰਨੀ ਕੁ ਉਮਰ ਦੀ ਹੈ?
ਇਹਦੀ ਬਈ ਸਾਢੇ ਕੁ ਦਸ ਮਹੀਨੇ ਉਮਰ ਹੋਊ।
ਠੀਕ ਹੈ, ਇੱਥੇ ਚਾਨਣੇ ਚਲਾ ਲਾ ਇੱਥੇ। ਸਾਢੇ ਕੁ ਦਸ ਮਹੀਨੇ।
ਲੈ ਬਾਕੀ ਖੜਨੀ ਪਿੱਠ ਪੁੜਾ, ਬਰੀਡ ਇੱਕ ਨੰਬਰ ਆ ਪੂਰੀ।
ਹੂੰ, ਫੇਸ ਕੁਆਲਿਟੀ।
ਲੈ ਹੁਣ ਆਪਾਂ ਨੂੰ ਟੀਕੇ ਨਾਲ ਸਾਰਿਆਂ ਦਾ ਪਤਾ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ।
ਹੂੰ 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 ਲੈ ਦੇਖੋ, ਇੱਥੇ ਨਿਗਾਹ ਮਾਰੋ ਬੱਚੀ ਦੀ।
ਬਾਕੀ ਲੈ ਖੜਨੀ ਦੇਖ ਲੈ ਬੱਸੀ ਦੀ।
ਸਾਢੇ ਕੁ ਨੌ ਮਹੀਨੇ ਬੱਚੀ ਹੈ ਨਾ।
ਹਾਂ, ਨਿੱਕਾ ਜਿਹਾ ਮੂੰਹ ਆ ਜਮਾ ਬੱਸੀ ਦਾ।
ਹੂੰ, ਫੇਸ ਵੀ ਛੋਟਾ ਜਿਹਾ ਬਿਲਕੁਲ, ਮੂੰਹ ਆਪਾਂ ਕਹਦੀਏ ਕੰਨ ਵੀ ਛੋਟਾ ਹੈ।
ਹਾਂ, ਪਿੱਠ ਪੁੜਾ ਦਿਖਾ ਦੇ ਲੈ, ਬਾਕੀ ਕਿੰਨਾ ਚੌੜਾ ਪਿੱਛੇ ਉੱਪਰੋਂ।
ਤੇ ਇੱਥੋਂ ਤੁਹਾਨੂੰ ਪਿੱਛੋਂ ਦਿਖਾ ਦੇਣਾ, ਪੂਰੀ ਸੰਭੀ ਬਲੀ ਬੱਚੀ ਹੈ ਰਾਜੀ।
ਪਲੀਆਂ ਵੀਆਂ ਬੱਸੀਆਂ ਯਾਰ, ਕੋਈ ਐ ਨਹੀਂ ਲਿੱਸੀ ਬੱਸੀ ਨੀ ਗੀ।
ਹਾਂ, ਤੇ ਬਾਕੀ ਥਣ ਵੀ ਝੋਲੀ।
ਥਣ ਵੀ ਚਾਰ ਆ ਗਏ, ਕੱਲਾ ਕੱਲਾ ਥਣ ਪਿਆ।
ਹਾਂ, ਇੱਥੋਂ ਦੇਖੋ ਜੀ।
ਝੋਲੀ ਗੱਭਣ ਵਰਗੀ ਹੈਗੀ ਜਮਾ।
ਹੂੰ, ਗੱਭਣਾ ਵਰਗੀ ਝੋਲੀ ਵੀ, ਚਾਰ ਥਣ ਹੈ, ਪੰਜ ਛੇ ਫੋਟ ਛਾਂਗਣੀ।
ਹਾਂ, ਪੂਰੀ ਐ ਇੱਕ ਨੰਬਰ ਚ ਆ ਬੱਸੀ।
ਲੈ ਇੱਥੋਂ ਤੁਹਾਨੂੰ ਐ ਕੱਢ ਗੇੜਾ ਨਰਾ ਲਾਇ ਕਰਕੇ ਫਿਰ ਇਹਨੂੰ ਆਪਾਂ ਥੋੜਾ ਧਲਿਆਰ ਦਾ ਔਲ ਜੀ ਮੰਨਦੀ ਹੈ ਨਾ।
ਇਹ ਤਲਿਆਰੇ ਦਾ ਮੰਨਦੀਆਂ, ਤੁਰਦੀਆਂ ਨਹੀਂ ਯਾਰ ਤਲਿਆਰੇ
ਹੂੰ, ਠੀਕ, ਚਲੋ ਕੋਈ ਗੱਲ ਨਹੀਂ, ਪਿੱਛੋਂ ਹੱਕ ਲਾ ਪੈਂਦੀ। ਲਓ ਦੇਖੋ ਜੀ।
ਖੁੱਲੀਆਂ ਰਹੀਆਂ ਐਵੇਂ ਕਰਕੇ ਨਾ।
ਹੂੰ, ਸਾਢੇ ਕੁ ਦਸ ਮਹੀਨੇ। ਬਾਕੀ ਚਾਲ ਚੂਲ ਤੁਹਾਨੂੰ ਪਤਾ ਜਾਂਦੀ, ਕਿਸੇ ਵੀ ਬੱਚੀ ਦੇ ਕੋਈ ਲੰਗ ਲੁੰਗ ਕੋਈ ਐ ਜਾਂ ਲਿੱਸੀ ਲਾਮੀ ਨਹੀਂ ਹੈਗੀ ਬੱਚੀ।
ਲੈ ਤੋਰਾ ਤੂਰਾ ਘੋੜੀ ਵਰਗਾ ਤੋਰਾ ਹੈਗਾ, ਖੜਨੀ ਖੁੜਨੀ ਲੈ ਇੱਕ ਨੰਬਰ ਆ ਜਮਾ।
ਹੂੰ, ਚੰਗੀ ਆ ਬੱਚੀ। ਹਾਂ, ਇਹ ਇਹਦਾ ਫਿਰ ਮੁੱਲ ਕਿੰਨਾ ਕਰਨਾ ਲੈਣ ਦੇਣ ਆਪਾਂ?
ਕੋਈ ਇਹਦਾ ਚੌਵੀ ਹਜ਼ਾਰ ਰੁਪਈਆ ਮੰਗਦੇ ਆਪਾਂ,
ਮੁੱਲ ਚੌਵੀ ਹਜ਼ਾਰ ਆ, ਉਹ ਚੋਂ ਆਪਾਂ ਥੋੜਾ ਬਹੁਤਾ ਮਾਣ ਤਾਣ ਕਰਦੇ ਹਾਂ।
ਉਹਦੇ ਚੋਂ ਕਰ ਦਾਂਗੇ ਮਾਣ ਤਾਣ। ਬਾਕੀ ਬੱਸੀ ਦੀ ਬਰੀਡ ਫੁੱਲ ਆ ਗਈ ਯਾਰ, ਕੋਈ ਬੱਸੀਆਂ ਐ ਨਹੀਂ ਕ੍ਰਾਸ ਬਰੀਡ 'ਚ ਕੋਈ ਬੱਸੀ ਨਹੀਂ ਆਪਣੇ ਕੋਲੇ, ਸਾਰੀਆਂ ਬਰੀਡ ਵਾਲੀਆਂ ਬੱਸੀਆਂ ਗਈਆਂ।
ਠੀਕ ਹੈ ਜੀ। ਹੂੰ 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 ਨਹੀਂ, ਬੱਚੇ ਦਾ ਵੀ ਸੋਹਣਾ ਯਾਰ ਫੇਸ ਨਾ।
ਬਾਕੀ ਲੈ ਫੇਸ ਬਿਊਟੀ ਦਿਖਾ ਦੇ, ਨਿੱਕਾ ਜਿਹਾ ਮੂੰਹ ਹੈਗਾ,
ਹਾਂ, ਲਓ ਦੇਖੋ ਜੀ, ਕੰਨ ਕੁੰਨ ਛੋਟਾ ਬੱਚੀ ਦਾ ਬਿਲਕੁਲ। ਠੀਕ ਹੈ ਜੀ, ਓਕੇ।
ਕੋਈ ਮੁੱਲ ਹੀ ਨਹੀਂ ਬੱਸੀ ਦਾ ਯਾਰ।
ਤੇ ਅੱਗੇ ਅੱਗੇ ਆਪਣੇ ਕੋਲ ਜਿਵੇਂ ਚਾਰ ਨੰਬਰ ਬੱਚੀ ਨਾ।
ਇਹਦੀ ਮਾਂ ਬਈ ਆਪਣੇ ਕੋਲੇ ਹੈਗੀ ਹੈਗੀ, ਇਹ ਘਰ ਦੀ ਬੱਸੀ ਹੈਗੀ ਆਪਣੀ।
ਅੱਛਾ, ਰੋਕੀ ਇੱਥੇ, ਪਹਿਲਾਂ ਥਣ ਦਿਖਾ ਦਈਏ ਆਪਾਂ।
ਇਹ ਦਸ ਮਹੀਨਿਆਂ ਦਾ ਹੋਇਆ ਬੱਚਾ ਹਜੇ। ਇਹ ਥਣ ਇਹਦੇ ਚਾਰ ਆ, ਕੱਲਾ ਕੱਲਾ ਥਣ,
ਹੂੰ, ਇੱਥੋਂ ਦੇਖੋ ਜੀ, ਥਣ ਪਹਿਲਾਂ ਚਾਰ ਨੇਗੇ, ਪੰਜਵੀਂ ਛੇ ਫੋਟ ਛਾਂਗ ਨੇਗੀ।
ਕੋਈ ਨਹੀਂ ਇਹਦੇ। ਇਹਦੀ ਮਾਂ ਦਾ ਬੱਤੀ ਤੇਤੀ ਲੀਟਰ ਦਾ ਰਿਕਾਰਡ ਹੈਗਾ।
ਅੱਛਾ, ਕਦੀ ਇਹ ਬੱਚੀ ਆਪਾਂ ਨੂੰ ਪ੍ਰੋਪਰ ਮੈਂ ਦੱਸ ਸਕਦਾ ਆਪਾਂ ਵੇਖੋ ਬੱਚੀ ਆਪਣੀ ਘਰ ਦੀ ਹੈ।
ਹਾਂ, ਪੂਰੀ ਟੌਪ ਦੀ ਬੱਸੀ ਆ। ਹਾਂ ਹਾਂ, ਇਹਦਾ ਸਾਰਾ ਰਿਕਾਰਡ ਹੈਗਾ ਬੰਦਾ।
ਠੀਕ ਆ। ਐਨ ਕਿੰਨੀ ਕਿੰਨੀ ਕੁ ਉਮਰ ਦੀ ਹੈ?
ਇਹ ਦਸ ਮਹੀਨਿਆਂ ਦਾ ਬੱਚੀ ਆ ਵੀ।
ਧਲਿਆਰ ਦੀ ਬਹੁਤ ਔਲ ਬਣਦਾ ਨਾ ਪਸ਼ੂ ਨਾ।
ਹਾਂ, ਇਹ ਖੁੱਲ ਗਈ ਸੀਗੀ ਇੱਥੇ ਬਸ, ਆ ਹੁਣ ਪਾਇਆ ਤਲਿਆ ਅੱਜ ਇਹਦੇ।
ਹੂੰ,
ਅੱਜ ਵੀਡੀਓ ਪਾਉਣੀ ਸੀ ਕਿ ਨਾਲ ਹੀ ਪਾ ਦਿੰਨੇ ਆ।
ਇਹ ਤਾਂ ਮਤਲਬ ਥੋੜੇ ਘੰਟੇ ਟਾਈਮ 'ਚ ਟੀਕਾ ਭਰਨ ਦੇ ਕਾਬਲ।
ਇਹ ਤਿਆਰ ਆ ਬਈ ਟੀਕੇ ਦੇ ਬਸ, ਬਸ ਇੱਕ ਦੋ ਮਹੀਨਿਆਂ ਤਾਈਂ ਬਸ ਇਹ ਕਰੂਗੀ ਹੁਣ।
ਹੂੰ, ਨਹੀਂ ਬੱਚੀ ਸੋਹਣੀ ਆ ਯਾਰ। ਹੂੰ, ਇੱਥੋਂ ਦੇਖੋ ਜੀ, ਬੱਚੀ ਨਿਗਾਹ ਮਾਰ ਲਓ।
ਹਾਂ ਹਾਂ, ਬਾਕੀ ਲੈ ਖੜਨੀ ਖੁੜਨੀ, ਬੇਟ ਬੂਟ ਪੂਰਾ ਫੁੱਲ ਆ, ਕੰਨ ਕੁੰਨ ਜਮਾ ਨਿੱਕਾ ਹੈਗਾ, ਕੋਈ ਮੁੱਲ ਹੀ ਨਹੀਂ ਬੱਸੀ ਦਾ ਯਾਰ ਇਹਦਾ।
ਹੂੰ, ਨਹੀਂ ਚੰਗੀ ਹੈ। ਠੀਕ ਹੈ।
ਬਾਕੀ ਤੁਹਾਨੂੰ ਦਿਖਾ ਦਿੰਦਾ।
ਬਾਕੀ ਤਲਿਆਰੇ ਕਰਕੇ ਤੁਰਦੀਆਂ ਨੇ।
ਲੂਈ ਜੀ ਪੱਟਦੀ, ਲੂਈ ਪੱਟਦੀ ਹੁੰਦੀ ਆ ਨਾ ਉਹਦੀ ਹਨਾ ਬਸ ਹੁਣ।
ਲੂਈ ਆ ਦੁੱਧ ਵਾਲੀ ਕੋਈ ਹੈ ਹਜੇ, ਸਾਰੀਆਂ ਵੱਛੀਆਂ ਦੇ ਲੂਈ ਦੁੱਧ ਵਾਲੀ ਅਗਲੀ, ਉਹ ਵੱਡੀ ਤੇ ਦੂਜੀ ਹੈਗੀ, ਉਹ ਥੋੜੀ ਸਾਲ ਤੋਂ ਉੱਪਰ ਹੈਗੀ।
ਹਾਂ, ਝਾੜਦੀ ਬਸ। ਠੀਕ ਹੈ, ਠੀਕ ਹੈ, ਲੈ ਚੱਲ ਵੀਰੇ।
ਬਾਕੀ ਦੁੱਧ ਵਾਲੀ ਲੂਈ ਜੀ ਹੈ ਸਾਰੀਆਂ।
ਇਹ ਇਹਦਾ ਇਹਦਾ ਫਿਰ ਮੁੱਲ ਕਿੰਨਾ ਕਰਨਾ ਆਪਾਂ?
ਹੱਡਾਂ ਹੁੱਡਾਂ ਦੀ ਪੂਰੀ ਮਜ਼ਬੂਤ ਹੈਗੀ ਇਹ। ਇਹਦਾ ਵੀ ਚੌਵੀ ਹਜ਼ਾਰ ਹੀ ਆ।
ਇਹਦਾ ਮੁੱਲ ਵੀ ਚੌਵੀ ਚੌਵੀ ਚ ਮਾਨਤਨ ਹੋ ਜਾਊਗਾ।
ਹਾਂ, ਥੋੜਾ ਤਲਿਆਰੇ ਦਾ ਮੰਨਦੀਆਂ ਇਹ।
ਹੂੰ, ਦੱਸਦੀ ਆ ਬੱਚੀ, ਮੂੰਹ ਤਾਂ ਹੀ ਸਿਰ ਘਮਾਉਂਦੀ ਆ,
ਬਾਕੀ ਬੱਸੀ ਇਹ ਵੀ ਬਰੀਡ, ਹਾਂ ਹਾਂ, ਬਰੀਡ ਇਹਦੀ ਵੀ ਫੁੱਲ ਹੈਗੀ। ਅੱਜ ਪਾਇਆ ਰੱਸਾ ਇਹਦਾ, ਜਿੱਦੇ ਦੀ ਜੰਮੀ ਇਹ, ਰੱਸਾ ਪਾਈ ਨਹੀਂ ਇਹਦੇ ਕਿਤੇ,
ਲੱਤਾਂ ਲੱਤਾਂ ਪੂਰੀਆਂ ਜਾਨ ਚ ਨੇ। ਠੀਕ ਹੈ, ਲੈ ਕਰੀ ਮੂੰਹ ਜਾਂ ਦਿਖਾ ਦੀ ਫਿਰ ਪਰ।
ਖੁੱਲੂ ਹੀ ਰਹਿੰਦੀ ਹੈ ਜਮਾ।
ਹੂੰ, ਨਹੀਂ ਚੰਗੀ ਆ ਬੱਚੀ ਕੁੱਲ ਮਿਲਾ ਕੇ।
ਬਾਕੀ ਵੇਟ ਬੂਟ ਪੂਰਾ ਫੁੱਲ ਹੈਗਾ।
ਬਾਕੀ ਦੇਖੋ ਜਿਹੜੇ ਪੁਰਾਣੇ ਖਰੀਦੇ ਸਮਝ ਉਹਦੀ ਆ, ਆਪਣੇ ਕੋਲ ਚੀਜ਼ ਚੰਗੀ ਆ ਆਪਣੇ ਵੱਲੋਂ।
ਹਾਂ ਜੀ ਹਾਂ, ਇਹਦਾ ਆਪਣੇ ਕੋਲੇ ਰਿਕਾਰਡ ਹੈਗਾ, ਆਪਾਂ ਦੂਜੀਆਂ ਨਾਲ ਐਵੇਂ ਝੂਠ ਨਹੀਂ ਮਾਰਨਾ।
ਠੀਕ ਹੈ, ਇਹਦੇ ਪਿਓ ਪਿਓ ਦਾ ਹੀ ਪਤਾ ਹੋਊ ਆਪਾਂ ਨੂੰ, ਦੱਸ ਦਾਂਗੇ ਵੀ ਕਿਹੜੇ ਸਾਨ ਦੀ ਆ।
ਇਹਦਾ ਸਾਰਾ ਆਪਣੇ ਕੋਲੇ ਬਾਇਓਡਾਟਾ ਹੈਗਾ। ਹਾਂ ਹਾਂ ਬਈ, ਇਹ ਡੈਨਮਾਰਕ ਚਾਲੀ ਇੱਕ ਸੌ ਪੱਚੀ ਦੀ ਹੈਗੀ, ਆਪਾਂ ਦੱਸ ਵੀ ਦਿੰਨੇ ਹੈਗੇ ਚਾਲੀ ਇੱਕ ਸੌ ਪੱਚੀ ਦੀ।
ਡੈਨਮਾਰਕ ਚਾਲੀ ਇੱਕ ਸੌ ਪੱਚੀ ਤੇ ਮਾਂ ਦੁੱਧ
ਮਾਂ ਦਾ ਬਈ ਇਹਦਾ ਬੱਤੀ ਤੇਤੀ ਲੀਟਰ ਦਾ ਰਿਕਾਰਡ ਹੈਗਾ, ਪਹਿਲੇ ਸੂਏ ਦਾ, ਨਾਲੇ ਪਹਿਲੇ ਸੂਏ ਦੀ ਬੱਸੀ ਹੈਗੀ
ਬੱਤੀ ਤੇ ਕਿਲੋ। ਠੀਕ ਆ, ਘਰ ਦੀ। ਅੱਗੇ ਲਾਸਟ ਆਪਣੇ ਕੋਲ ਜਰਸੀ, ਜਿਵੇਂ ਹਾਈਟ ਲੰਬਾਈ ਉਚਾਈ ਖਾਸੀ ਹੈ ਬੱਚੀ ਦੀ, ਦੰਦੋਂ ਖੀਰੀ ਹੈ।
ਇਹ। ਜਰਸੀ ਹੈ ਬਈ। ਹਾਂ ਹਾਂ, ਖੀਰੀ ਖੀਰੀ ਬਈ, ਦੰਦ ਪੱਟ ਕੇ ਦਿਖਾਵਾਂਗੇ ਇਹਦੇ ਯਾਰ।
ਠੀਕ ਹੈ।
ਵਿੱਚ ਬੰਦੇ ਕਹਿੰਦੇ ਵੀ ਦੋ ਦੰਦ ਨਾ ਹੋ ਗਈ ਹੋਵੇ,
ਹੂੰ
ਥੋੜਾ ਧੱਕਾ ਕਰਦੀ ਹੈ ਇਹ ਵੀ।
ਹੂੰ ਥੋੜਾ ਜਿਹਾ ਕਰ ਜਾਂਦਾ ਬੱਚੇ। ਚੱਲ ਕੋਈ ਪਹਿਲਾਂ ਤੋੜ ਕੇ ਦਿਖਾ ਦਈਏ ਆਪਾਂ ਪਹਿਲਾਂ, ਬਾਅਦ ਚ ਮਾੜਾ ਲਾਸਟ ਤੇ ਦਿਖਾ ਦੇਣਾ ਦੰਦੋਂ।
ਤੋੜ ਕੇ ਦਿਖਾ ਦਿੰਦੇ ਕਿਰਾਂ, ਫਿਰ ਮਾੜਾ ਜਿਹਾ ਉਹ ਕਰ ਦਿੰਦੇ ਆ। ਇਹਦੇ ਟੀਕਾ ਵੀ ਭਰਿਆ ਵਗਾ, ਹੋ ਗਏ ਅੱਜ ਛੱਬੀ ਸਤਾਈ ਦਿਨ ਹੋ ਗਏ ਟੀਕਾ ਭਰੇ ਨੂੰ।
ਇੱਥੋਂ ਦੇਖੋ ਜੀ, ਕਿੰਨੇ ਕੁ ਦਿਨ ਹੋ ਗਏ? ਅੱਛਾ, ਵੀਹ ਬਾਈ ਦਿਨ ਜਿਹਨੀ ਟੱਪ ਕੇ ਦੁਬਾਰਾ ਉਹ ਨਹੀਂ ਪੈਂਦੀ।
ਹਾਂ ਹਾਂ, ਆਪਾਂ ਲਈ ਖਾਲੀ ਮੰਨ ਕੇ ਹੀ ਆ, ਖਾਲੀ ਮੰਨ ਕੇ ਦੇਣੀ ਆ।
ਅੱਛਾ ਜੀ। ਹੂੰ,
ਬਾਕੀ ਫੇਸ ਬਿਊਟੀ ਦਿਖਾ ਦੇ, ਹਾਈਟ ਬਹੁਤ ਹੈਗੀ।
ਟੋਆ ਟਾ ਬੋਦੀ ਵੀ ਵਧੀਆ ਨਾ, ਟੋਆ ਟਾ ਚੰਗਾ ਪੈਂਦਾ।
ਹਾਂ ਹਾਂ, ਟੋਆ ਪੂਰਾ ਪੈਂਦਾ ਮੱਥੇ, ਬਾਕੀ ਹਾਈਟ ਬਹੁਤ ਹੈਗੀ ਬੱਸੀ ਦੀ।
ਹੂੰ,
ਚਾਰ ਹੀ ਥਾਣਾ, ਗੱਬਣਾ ਵਰਗੀ ਝੋਲੀ ਲੱਗੀ ਵੇ, ਚਮਕ ਚੌਂਕ ਪੂਰੀ ਫੁੱਲ ਹੈਗੀ,
ਠੀਕ ਹੈ, ਬੰਨ ਲਾ ਵੀਰੇ, ਇੱਥੋਂ ਐ ਲੰਬੀ ਲੈ ਚੱਲ ਬੱਚੀ ਨੂੰ।
ਕੋਈ ਐ ਨਹੀਂਗਾ ਵੀ ਲਿੱਸੀ ਲਾਂਜੀ ਆ।
ਹੂੰ, ਨਹੀਂ ਠੀਕ ਆ ਬੱਚੀ, ਕੁੱਲ ਮਿਲਾ ਕੇ ਦੇਖੋ ਸਾਰਿਆਂ ਬੱਚਿਆਂ ਦੇ ਬਰਾਬਰ ਲੰਬੀ ਕੱਲੀ ਖੜੀ ਐ।
ਹਾਂ ਹਾਂ ਵੀ
ਬੰਨ ਲਾ ਵੀਰੇ, ਬੰਨ ਕੇ ਦਿਖਾ ਦਿੰਦਾ ਫਿਰ ਆਪਾਂ।
ਦੰਦ ਦਿਖਾ ਦਿੰਦੇ ਇਹਦੇ ਆਪਾਂ।
ਉਹ ਬੱਚੀ ਫੜਦੀ ਵੀਰੇ, ਖੁੱਲ ਕਿਧਰੋਂ। ਇਹਦਾ ਫਿਰ ਜਰਸੀ ਦਾ ਮੁੱਲ ਕਿੰਨਾ ਕਰਨਾ ਆਪਾਂ?
ਇਹਦਾ ਮੁੱਲ ਬਈ ਪੱਚੀ ਹਜ਼ਾਰ ਰੁਪਈਆ,
ਇਹਦਾ ਮੁੱਲ ਪੱਚੀ ਹਜ਼ਾਰ ਰੁਪਇਆ, ਪੱਚੀ ਇਹਦੇ ਚ ਮਾਨਤਾਨ ਹੋ ਜੂਗਾ।
ਬਾਕੀ ਕੋਈ ਨਾ ਮੌਕੇ ਕਰ ਲਾਂਗੇ।
ਠੀਕ ਹੈ।
ਖੀਰੀ ਵੱਸੀ ਹੈ, ਕੋਈ ਐ ਵੀ ਦੋ ਦੰਦ ਹੈਗੀ ਆ, ਬਿੱਲ ਪਾਉਂਦੀ ਆ।
ਹੂੰ, ਲੋ ਬੱਚਾ ਸਾਨੂੰ ਨਿਗਾਹ ਮਰੋ
ਇਹ ਚੌਦਾਂ ਮਹੀਨੇ ਉਮਰ ਹੈਗੀ।
ਖੀਰੀ ਹੈ।
ਖੀਰੀ ਹੈ, ਖੀਰੀ ਕੱਚੀ ਖੀਰੀ ਹੈ ਹਜੇ, ਕੋਈ ਦੰਦਾਂ 'ਚ ਬਿਰਲ ਨਹੀਂ, ਕੁਛ ਨਹੀਂ।
ਲਓ ਦੇਖੋ ਜੀ। ਹੂੰ, ਬਿਲਕੁਲ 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 ਖੀਰੀ ਪਈ ਆ।
ਬਾਕੀ ਹਾਈਟ ਬਹੁਤ ਹੈਗੀ ਬੱਸੀ ਦੀ।
ਹੂੰ, ਪੂਰੀ ਲੰਬਾਈ ਉਚਾਈ ਪੂਰੀ ਫੁੱਲ ਆ ਗਈ।
ਹਾਂ ਜੀ ਹਾਂ,
ਲਓ ਪੰਜ ਬੱਚਿਆਂ ਬਾਈ ਕੋਲੇ, ਸਤੱਤਰ ਇੱਕ ਸੌ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ ਬਾਈ ਦਾ ਮੋਬਾਈਲ ਨੰਬਰ ਹੈ। ਤੇ ਮੁੱਲ ਜਿਹੜਾ ਭਰਾਵਾਂ ਲਾਂਭਾ ਹੁੰਦਾ ਵੀ ਵੀਡੀਓ ਵਿੱਚ ਨਹੀਂ ਕਰਦੇ, ਉਹ ਵੀ ਤੁਹਾਨੂੰ ਅੱਜ ਵਿੱਚ ਕਰਾਤਾ। ਤੁਹਾਨੂੰ ਪੰਜਾਂ ਚ ਤੁਹਾਨੂੰ ਜਿਹੜੀ ਬੱਚੀ ਪਸੰਦ ਆਊਗੀ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ।
ਮੁੱਲ ਬਰੀਡ ਦੇ ਹੀ ਕਰਾਂਗੇ ਆਪਾਂ, ਬਰੀਡ ਦੇ ਹਿਸਾਬ ਨਾਲ ਜਾਇਜ਼ ਹੀ ਕਰਾਂਗੇ ਮੁੱਲ।
ਹਾਂਜੀ, ਨਹੀਂ ਅੱਜ ਰੇਟ ਜਾਇਜ਼ ਆ ਵੀਰੇ, ਇਹ ਚ ਕੋਈ ਸ਼ੱਕ ਨਹੀਂ ਗੀ।
ਬਾਕੀ ਬਰੀਡ ਬੋਲਦੀ ਹੈ ਬਈ, ਆਪਾਂ ਕ੍ਰਾਸ ਬੱਸੀ ਹੁੰਦੀ ਆਪਾਂ ਹੋਰ ਜਿਹਾ ਰੇਟ ਕਰਦੇ।
ਹਾਂ ਠੀਕ ਹੈ ਜੀ।
ਇਹ ਬਰੀਡ ਵਾਲੀਆਂ ਬੱਸੀਆਂ ਸਾਰੀਆਂ।
ਨਹੀਂ ਨਹੀਂ ਠੀਕ ਹੈ, ਠੀਕ ਹੈ, ਓਕੇ। ਹੈਗਾ ਬਾਈ ਦਾ ਪਿੰਡ ਫਤਿਹਗੜ੍ਹ ਪੰਜ ਗਰਾਈਆਂ, ਨੇੜੇ ਸ਼ੇਰਪੁਰ ਵੀ ਆ ਗਿਆ, ਧੂਰੀ ਵੀ ਨੇੜੇ ਆ ਗਿਆ, ਮਲੇਰਕੋਟਲਾ ਵੀ ਤੇ ਰਾਏਕੋਟ ਵੀ, ਬਰਨਾਲਾ ਵੀ, ਇਹਨਾਂ ਵਿਚਕਾਰ ਜੇ ਪਿੰਡ ਪੈਂਦਾ ਹੈ ਪੰਜ ਗਰਾਈਆਂ। ਸੋ ਜਿਹੜੇ ਵੀ ਨੂੰ ਜਿਹੜੀ ਬੱਚੀ ਪਸੰਦ ਆਊਗੀ ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦਾ। ਧੰਨਵਾਦ ਜੀ।